ਜੇਕਰ ਅਸੀਂ ਉੱਠੇ ਨਹੀਂ ਤਾਂ ਖੋਹ ਲਈ ਜਾਵੇਗੀ ਸਾਡੀ ਸੋਚਣ ਸ਼ਕਤੀ, ਪਾਗਲ ਦਾ ਖਿਤਾਬ ਦੇ ਕੇ ਡੱਕ ਦਿੱਤਾ ਜਾਵੇਗਾ ਕਿਸੇ ਪਾਗਲਖਾਨੇ। ਜੇਕਰ ਅਸੀਂ ਉੱਠੇ ਨਹੀਂ ਤਾਂ ਪੈ ਜਾਵੇਗੀ ਸਾਡੀਆਂ ਚੇਤਨ ਕਲਮਾਂ ਨੂੰ ਮਾਰ, ਦੇ ਕੇ ਦੇਸ਼ ਧਰੋਹੀ ਦਾ ਫਤਵਾ ਡੱਕ ਦਿੱਤਾ ਜਾਵੇਗਾ ਅੰਡਾ ਜੇਲ੍ਹ ਵਿੱਚ। ਜੇਕਰ ਅਸੀਂ ਉੱਠੇ ਨਹੀਂ ਤਾਂ ਖੋਹ ਲਈ ਜਾਵੇਗੀ ਸਾਡੀ ਸੁਣਨ ਸ਼ਕਤੀ, ਬਹਿਰੇ ਬਣਾ ਕੇ ਢਾਲ ਦਿੱਤਾ ਜਾਵੇਗਾ ਕੰਨਾਂ ਵਿੱਚ ਤਪਦਾ ਸਿੱਕਾ। ਜੇਕਰ ਅਸੀਂ ਉੱਠੇ ਨਹੀਂ ਤਾਂ ਕੱਟ ਦਿੱਤੀ ਜਾਵੇਗੀ ਸਾਡੀ ਜੀਭ, ਜੋ ਕਰਦੀ ਹੈ ਹਿੰਮਤ ਸੱਚ ਨੂੰ ਸੱਚ ਕਹਿਣ ਦੀ, ਹੱਕ ਨੂੰ ਹੱਕ ਕਹਿਣ ਦੀ। ਜੇਕਰ ਅਸੀਂ ਉੱਠੇ ਨਹੀਂ ਤਾਂ ਕਰ ਦਿੱਤਾ ਜਾਵੇਗਾ 500 ਵਾਟ ਦੇ ਬਲਬਾਂ ਨਾਲ ਅੱਖਾਂ ਤੋਂ ਅੰਨ੍ਹੇ, ਦੇਖ ਨਹੀਂ ਸਕਾਂਗੇ ਭਗਵਾਂ ਨੰਗਾ ਨਾਚ, ਜੋ ਟੰਗ ਦੇਵੇਗਾ ਸਾਨੂੰ ਤਰਸੂਲ ਦੀ ਨੋਕ ਤੇ। ਜੇਕਰ ਅਸੀਂ ਉੱਠੇ ਨਹੀਂ ਤਾਂ ਪੈ ਜਾਣਗੇ ਵਿਦਰੋਹ ਨੂੰ ਸੰਗਲ, ਮਰ ਜਾਵੇਗਾ ਸਵੈਮਾਨ ਅਣਆਈ ਮੌਤ। ਜੇਕਰ ਅਸੀਂ ਉੱਠੇ ਨਹੀਂ ਤਾਂ ਸਾਡੇ ਵਿਚਾਰਾਂ ਨੂੰ ਜੰਗ ਖਾ ਜਾਵੇਗਾ, ਲੱਗ ਜਾਵੇਗਾ ਘੁਣ ਚੇਤਨਤਾ ਦੇ ਜ਼ਖੀਰਿਆਂ ਦੀ, ਲੱਗੇਗੀ ਬੋਲੀ ਦਿਨ ਦੁਪਹਿਰੇ। ਜੇਕਰ ਅਸੀਂ ਉੱਠੇ ਨਹੀਂ ਤਾਂ ਜਾਣਾ ਪਵੇਗਾ ਕੰਪਨੀ ਦੇ ਖੇਤ, ਢਿੱਡ ਦੇ ਝੁਲਕੇ ਲਈ ਸ਼ਰਮਿੰਦਾ ਹੋਵੇਗੀ ਮੱਕੀ ਦੇ ਖੇਤਾਂ ਵਿੱਚ ਦੋਧਿਆਂ ਦੀ ਭਿੰਨੀ ਭਿੰਨੀ ਸੁਗੰਧ, ਉਦਾਸ ਹੋਵੇਗੀ ਪੈਰਾਂ 'ਚ ਵਿਛੀ ਗਦਾਵੇਲ ਸਾਡੇ ਮੁੜਕੇ ਦੀ ਖੁਸ਼ਬੂ ਪਛਾਣ ਕੇ। ਜੇਕਰ ਅਸੀਂ ਉੱਠੇ ਨਹੀਂ ਤਾਂ ਸਦੀਆਂ ਤੋਂ ਪੈਲੀਆਂ ਵਿੱਚ ਦੱਬੀਆਂ ਰੀਝਾਂ, ਵੱਟਾਂ ਬੰਨਿਆਂ ਦਾ ਮੋਹ ਸਾਡੀ ਧੌਣ ਨੀਵੀਂ ਦੇਖ ਕੇ ਕੁਰਲਾ ਉੱਠੇਗਾ, ਪਾਵੇਗਾ ਵੈਣ ਧੁਰ ਸੀਨੇ ਤੋਂ। ਜੇਕਰ ਅਸੀਂ ਉੱਠੇ ਨਹੀਂ ਤਾਂ ਸੰਘੀ ਫਿਰਕੂ ਜ਼ਹਿਰਾਂ ਧਾਰਨਗੀਆਂ ਰੂਪ ਮੱਕੜੀ ਜਾਲ ਦਾ, ਫਸ ਜਾਵਾਂਗੇ ਜਿੰਦਾ ਮੁਰਦੇ ਵਾਂਗ ਸਲੀਬ ਤੇ ਲਟਕੇ ਈਸਾ ਦੀ ਤਰ੍ਹਾਂ। ਜੇਕਰ ਅਸੀਂ ਉੱਠੇ ਨਹੀਂ ਤਾਂ ਉਹ ਲੈ ਜਾਣਗੇ ਸਾਡੇ ਤਨ ਤੇ ਮਨ ਦੇ ਕੱਜਣ, ਕਰ ਦੇਣਗੇ ਅਲਫ ਨੰਗੇ ਬਿਨ ਪੋਤੜਿਆਂ ਦੇ, ਪਾ ਦੇਣਗੇ ਜੰਗਲ ਦੇ ਰਾਹ ਜਿੱਥੋਂ ਤੁਰਿਆ ਸੀ ਮਨੁੱਖ ਨੰਗ ਮਣੰਗਾ। ਇਸ ਲਈ ਹੁਣ ਉੱਠਣ ਦਾ ਵੇਲਾ ਹੈ, ਉਠਾਉਣ ਦਾ ਵੇਲਾ ਹੈ, ਕੁੰਭਕਰਨੀ ਨੀਂਦੋਂ ਜਾਗਣ ਦਾ ਵੇਲਾ ਹੈ, ਜਗਾਉਣ ਦਾ ਵੇਲਾ ਹੈ, ਸੁੱਤੀ ਚੇਤਨਾ ਨੂੰ ਟੁੰਬਣ ਦਾ ਵੇਲਾ ਹੈ, ਉੱਠਣ ਦਾ ਵੇਲਾ ਹੈ, ਉਠਾਉਣ ਦਾ ਵੇਲਾ ਹੈ। ਇਹ ਜਿਹੜੀ ਮੈਂ ਤੁਹਾਡੇ ਨਾਲ ਕਵਿਤਾ ਸਾਂਝੀ ਕੀਤੀ ਆ, ਇਹ ਪਰਮਿੰਦਰ ਕੌਰ ਸਵੈਚ ਦੀ ਕਵਿਤਾ ਹੈ, ਉਹਨਾਂ ਦੇ ਨਵੇਂ ਕਾਵਿ ਸੰਗ੍ਰਹਿ Zard Rangaan Da Mausam ਵਿੱਚੋਂ।
ਤੁਸੀਂ ਇਸ ਕਵਿਤਾ ਦੇ ਰੋਹ, ਇਸ ਕਵਿਤਾ ਦੇ ਵਿਸ਼ੇ, ਇਸ ਕਵਿਤਾ ਦੇ ਵਿੱਚ ਜਿਹੜਾ ਉਤਸ਼ਾਹ, ਸਾਰਾ ਕੁਝ ਸ਼ਾਮਲ ਆ, ਉਸ ਤੋਂ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਪਰਮਿੰਦਰ ਕੌਰ ਸਵੈਚ ਕਿਸ ਕਿਸਮ ਦੀ ਕਵਿੱਤਰੀ ਆ। ਪਰਮਿੰਦਰ ਕੌਰ ਸਵੈਚ ਅਸਲ ਦੇ ਵਿੱਚ ਤਾਂ ਕਵਿਤਾ ਲਿਖਦੀ ਆ, ਕਹਾਣੀਆਂ ਲਿਖਦੀ ਆ, ਨਾਟਕ ਲਿਖਦੀ ਆ, ਨਾਟਕ ਖੇਡਦੀ ਆ। ਸਭ ਤੋਂ ਵੱਧ ਸਮਾਜਿਕ, ਰਾਜਸੀ, ਜਥੇਬੰਦਕ ਕੰਮਾਂ ਵਿੱਚ ਕਾਮਾ ਬਣ ਕੇ ਕੰਮ ਕਰਦੀ ਰਹਿੰਦੀ ਆ। ਤਾਂ ਕੰਮ ਉਹ ਕਰਦੀ ਆ, ਨਿਸ਼ਚੇ ਹੀ ਕਿਉਂ ਕਰਦੀ ਆ, ਬੜੇ ਖੂਬਸੂਰਤ ਆ ਉਹਨਾਂ ਦੀ ਸ਼ਖਸੀਅਤ ਤੇ ਉਹਨਾਂ ਦਾ ਪਿਛੋਕੜ। ਅਸਲ ਦੇ ਵਿੱਚ ਤਾਂ ਉਹਨਾਂ ਦੇ ਬਜ਼ੁਰਗ ਕਦੇ ਜਿਹਨੂੰ ਕਿਹਾ ਜਾ ਸਕਦਾ ਕਿ ਗਦਰੀਆਂ ਦੇ ਹਰਕਾਰੇ ਰਹੇ ਆ, ਗਦਰੀਆਂ ਦੇ ਸਿਪਾਹੀ ਰਹੇ ਆ। ਉਹਨਾਂ ਦਾ ਜਿਹੜੇ ਚਾਚਾ ਜੀ ਨੇ ਉਹ ਕਰਨੈਲ ਸਿੰਘ, ਸ਼ਹੀਦ ਕਰਨੈਲ ਸਿੰਘ ਈਸੜੂ ਗੋਆ ਦੀ ਆਜ਼ਾਦੀ ਦੇ ਲਈ ਲੜੇ ਸੀ। ਉਹਨਾਂ ਦੇ ਜਿਹੜੇ ਇੱਕ ਅੰਕਲ ਨੇ ਉਹ ਪ੍ਰਿੰਸੀਪਲ ਤਖਤ ਸਿੰਘ ਸੀ, ਜਿਹੜੇ ਪੰਜਾਬੀ ਦੇ ਵੱਡੇ ਗਜ਼ਲਕਾਰ ਹੋਏ ਆ। ਤਾਂ ਇੱਕ ਗੱਲ ਤੇ ਬੜੀ ਸਾਫ਼ ਆ ਕਿ ਉਹਨਾਂ ਨੂੰ ਦੇਸ਼ ਭਗਤੀ, ਲੋਕਾਂ ਦੇ ਹੱਕਾਂ ਲਈ ਖੜ੍ਹਨਾ ਅਤੇ ਜਿਹੜੀ ਸਾਹਿਤਕਤਾ ਹੈ ਉਹ ਵਿਰਾਸਤ ਵਿੱਚ ਮਿਲੀ ਹੈ। ਤਾਂ ਜਿਸ ਤਰ੍ਹਾਂ ਆਪਾਂ ਗੱਲ ਕਰ ਚੁੱਕੇ ਹੈਗੇ ਆ ਕਿ ਪਰਮਿੰਦਰ ਕੌਰ ਜਿਹੜੀ ਸਵੈਚ ਆ, ਉਹਦੀ ਇੱਕ ਅਮੀਰ ਸਾਹਿਤਕ ਵਿਰਾਸਤ ਵੀ ਆ ਤੇ ਉਸ ਕੋਲ ਇੱਕ ਲੋਕਾਂ ਦੇ ਹੱਕ ਲਈ, ਸੱਚ ਲਈ ਖੜ੍ਹਨ ਦੀ ਵਿਰਾਸਤ ਵੀ ਆ। ਅੱਜ ਕੱਲ੍ਹ ਉਹ ਕੈਨੇਡਾ ਦੇ ਵੈਨਕੂਵਰ, ਸਰੀ ਇਲਾਕੇ ਦੇ ਵਿੱਚ ਰਹਿ ਰਹੇ ਆ। ਤਾਂ ਉਹਨਾਂ ਕੋਲ ਕਈ ਕਿਸਮ ਦੇ ਜ਼ਿੰਦਗੀ ਦੇ ਵਿੱਚ ਅਨੁਭਵ ਨੇ। ਉਹਨਾਂ ਅਨੁਭਵਾਂ ਬਾਰੇ ਆਪਾਂ ਗੱਲ ਬਾਅਦ 'ਚ ਕਰਾਂਗੇ, ਪਰ ਮੈਂ ਪਹਿਲਾਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਬੜਾ ਲੰਮਾ ਸਮਾਂ ਇੱਕ ਗੱਲ ਕਹੀ ਜਾਂਦੀ ਹੈ ਕਿ ਕੁਝ ਲੋਕ ਆ ਜਿਹੜੇ ਉਹ ਸਾਹਿਤ ਇਸ ਕਰਕੇ ਰਚਦੇ ਆ ਕਿ ਉਹ ਕੋਈ ਸੋਝ ਸਿਰਜਣਾ ਚਾਹੁੰਦੇ ਆ। ਉਹ ਸਾਹਿਤ ਇਸ ਕਰਕੇ ਰਚਦੇ ਆ ਕਿ ਸਾਹਿਤ ਰਚ ਕੇ ਉਹਨਾਂ ਨੂੰ ਸਵੈ ਸੰਤੁਸ਼ਟੀ ਮਿਲਦੀ ਹੈ। ਪਰਮਿੰਦਰ ਕੌਰ ਸਵੈਚ ਇਸ ਕੈਟਾਗਰੀ ਦੇ ਨਹੀਂ ਆ। ਉਹ ਸਾਹਿਤ ਇਸ ਕਰਕੇ ਰਚਦੇ ਨੇ ਕਿ ਉਹ ਸਾਹਿਤ ਨਾਲ ਲੋਕਾਂ ਦੀ ਚੇਤਨਾ ਵਿੱਚ ਹੱਕ ਸੱਚ ਦਾ ਬੀਜ ਬੀਜਣਾ ਚਾਹੁੰਦੇ ਆ। ਉਹ ਸਾਹਿਤ ਇਸ ਕਰਕੇ ਰਚਦੇ ਨੇ ਕਿ ਲੋਕਾਂ ਦੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ ਲਈ, ਉਹਨਾਂ ਨੂੰ ਹੱਕਾਂ ਲਈ ਚੇਤਨ ਕਰਨ ਲਈ, ਸੰਘਰਸ਼ ਕਰਨ ਲਈ, ਪ੍ਰੇਰਨਾ ਦੇਣ ਲਈ ਲਿਖਦੇ ਆ।
ਉਹ ਕਲਾ ਕਲਾ ਲਈ ਨਹੀਂ, ਕਲਾ ਸਮਾਜ ਲਈ, ਕਲਾ ਮਨੁੱਖਤਾ ਲਈ, ਕਲਾ ਲੋਕਾਂ ਲਈ ਦੇ ਵਿਚਾਰ ਦੇ ਧਾਰਨੀ ਆ। ਤੇ ਉਹ ਸਰਦਾਰ ਗੁਰਸ਼ਰਨ ਸਿੰਘ ਨਾਟਕਕਾਰ ਤੋਂ, ਭਾ ਗੁਰਸ਼ਰਨ ਸਿੰਘ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਨੇ ਤੇ ਇਹ ਵੀ ਵਿਚਾਰ ਉਹਨਾਂ ਨੇ ਅਪਣਾਏ ਹੋਏ ਨੇ, ਜ਼ਿੰਦਗੀ ਦੇ ਵਿੱਚ ਆਪਣੇ ਢਾਲੇ ਹੋਏ ਨੇ। ਜੇ ਅਸੀਂ ਉਹਨਾਂ ਦੇ ਵਿਸ਼ਿਆਂ ਦੀ ਗੱਲ ਕਰੀਏ ਤਾਂ ਨਿਸ਼ਚੇ ਹੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਮੋੜ ਆ ਕਿ ਉਹ ਕੈਨੇਡਾ ਜਾ ਕੇ ਵਸੇ, ਪਰ ਜਿਹੜਾ ਕੈਨੇਡਾ ਹੈਗਾ ਉੱਥੇ ਵੀ ਸੰਘਰਸ਼ ਦੀ ਲੋੜ ਆ, ਉੱਥੇ ਵੀ ਸਭ ਕੁਝ ਠੀਕ ਨਹੀਂ। ਤਾਂ ਉਹਨਾਂ ਦੇ ਕਈ ਕਵਿਤਾ ਦੇ ਵਿਸ਼ੇ ਨੇ। ਸਭ ਤੋਂ ਪਹਿਲੀ ਗੱਲ ਤਾਂ ਕਿਸੇ ਸਮੇਂ ਪੰਜਾਬੀ ਕਵਿਤਾ ਦੇ ਵਿੱਚ ਅੰਤਰਰਾਸ਼ਟਰੀ ਵਿਸ਼ਿਆਂ ਨੂੰ ਲਿਆ ਜਾਂਦਾ ਸੀ, ਪਰ ਹੌਲੀ ਹੌਲੀ ਕੀ ਹੋ ਗਿਆ ਕਿ ਅਸੀਂ ਅੰਤਰਰਾਸ਼ਟਰੀ ਵਿਸ਼ਿਆਂ ਤੋਂ ਪਾਸੇ ਹਟ ਗਏ। ਪਰ ਪਰਮਿੰਦਰ ਭੈਣ ਜੀ ਦੀ ਜਿਹੜੀ ਇਹ ਕਿਤਾਬ ਹੈਗੀ ਜ਼ਰਦ ਰੰਗਾਂ ਦਾ ਮੌਸਮ, ਇਸ ਵਿੱਚ ਫਲਸਤੀਨੀਆਂ ਦੇ ਹੱਕ ਵਿੱਚ ਆਵਾਜ਼ ਉਠਾਈ ਗਈ ਹੈ। ਜਿਵੇਂ ਕਿਵੇਂ ਕਦੇ ਪੰਜਾਬੀ ਪ੍ਰਗਤੀਵਾਦੀ ਕਵਿਤਾ ਦੇ ਵਿੱਚ ਵੀਤਨਾਮ ਦੇ ਹੱਕ ਵਿੱਚ ਆਵਾਜ਼ ਉਠਾਈ ਜਾਂਦੀ ਸੀ, ਜਿਵੇਂ ਕਿਊਬਾ ਦੇ ਹੱਕ 'ਚ ਆਵਾਜ਼ ਉਠਾਈ ਜਾਂਦੀ ਸੀਗੀ, ਉਸੇ ਤਰ੍ਹਾਂ ਹੀ ਪਰਮਿੰਦਰ ਕੌਰ ਸਵੈਚ ਦੀ ਜਿਹੜੀ ਕਿਤਾਬ ਹੈ ਫਲਸਤੀਨ ਲੋਕਾਂ ਦੇ ਹੱਕ ਵਿੱਚ ਆਵਾਜ਼ ਉਠਾਉਂਦੀ ਆ। ਇੱਕ ਤਰ੍ਹਾਂ ਨਾਲ ਪੰਜਾਬੀ ਚੇਤਨਾ ਨੂੰ ਇਹ ਇੰਟਰਨੈਸ਼ਨਲ ਪੱਧਰ 'ਤੇ, ਗਲੋਬਲ ਪੱਧਰ 'ਤੇ ਚੌੜਾ ਕਰਦੀ ਹੈ, ਦਸੱਦੇ ਨੂੰ ਚੌੜਾ ਕਰਦੀ ਹੈ। ਦੂਜੀ ਜਿਹੜੀ ਗੱਲ ਹੈਗੀ ਆ ਕਿ ਅੱਜ ਕੱਲ੍ਹ ਬਹੁਤ ਕੁਝ ਆ ਜਿਹੜਾ ਉਹ ਨਾਰੀਵਾਦ ਦੇ ਨਾਂ ਥੱਲੇ ਲਿਖਿਆ ਜਾ ਰਿਹਾ ਹੈਗਾ। ਪਰਮਿੰਦਰ ਕੌਰ ਸਵੈਚ ਔਰਤ ਦੇ ਹੱਕ ਦੀ ਗੱਲ ਕਰਦੀ ਹੈ, ਪਰ ਉਹ ਠੋਸ ਹਾਲਤਾਂ ਦੇ ਵਿੱਚ, ਹਕੀਕਤਾਂ ਦੇ ਵਿੱਚ ਗੱਲ ਕਰਦੀ ਹੈ, ਇਹਨੂੰ ਨਾਅਰੇ ਜਾਂ ਫੈਸ਼ਨ ਵਜੋਂ ਨਹੀਂ ਹੈ। ਤੇ ਸਭ ਤੋਂ ਵੱਡੀ ਗੱਲ ਕਿ ਉਹ ਦੁਨੀਆ ਭਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਦੁਨੀਆ ਭਰ ਦੇ ਜਿਹੜੇ ਸਰੋਕਾਰ ਨੇ, ਉਹਨੂੰ ਆਪਣਾ ਕਾਵਿ ਵਿਸ਼ਾ ਬਣਾਉਂਦੀ ਹੈ। ਉਹ ਚਾਹੇ ਭਾਰਤ ਦੇ ਵਿੱਚ ਕਿਸਾਨ ਅੰਦੋਲਨ ਹੋਵੇ, ਉਹ ਚਾਹੇ ਅਮਰੀਕਾ ਦੇ ਵਿੱਚ ਕਾਲੇ ਜਾਰਜ ਫਲੋਇਡ ਦੇ ਧੌਣ ਉੱਤੇ ਗੋਡਾ ਰੱਖ ਕੇ ਉਹਦਾ ਸਾਹ ਘੁੱਟ ਕੇ ਉਹਨੂੰ ਮਾਰੇ ਜਾਣ ਦਾ ਮਸਲਾ ਅਮਰੀਕਾ ਦੇ ਵਿੱਚ ਹੋਵੇ, ਬਲੈਕ ਲਾਈਵ ਮੈਟਰ ਦੀ ਮਸਲਾ ਹੋਵੇ, ਉਹ ਚਾਹੇ ਦੇਸ਼ ਦੇ ਵਿੱਚ ਗੈਂਗਸਟਰਾਂ ਦਾ ਬੋਲਬਾਲਾ ਹੋਵੇ, ਚਾਹੇ ਉਹ ਸਰੀ ਦੇ ਵਿੱਚ ਗੈਂਗਸਟਰਾਂ ਦੀ ਗੱਲ ਹੋਵੇ, ਚਾਹੇ ਉਹ ਡਰੱਗ ਦੀ ਗੱਲ ਹੋਵੇ, ਚਾਹੇ ਉਹ ਮੂਲ ਨਿਵਾਸੀਆਂ ਤੋਂ ਉਹਨਾਂ ਦੀ ਭੂਮੀ ਖੋਹਣ ਦਾ ਮਸਲਾ ਹੋਵੇ, ਕਿ ਜਿਹੜੇ ਕੈਨੇਡਾ ਦੇ ਮੂਲ ਨਿਵਾਸੀ ਉਹਨਾਂ ਦਾ ਭੂਮੀ ਖੋਹਣ ਦਾ ਮਸਲਾ ਹੋਵੇ, ਹਰ ਮਸਲੇ ਦੇ ਉਹ ਤਹਿ ਤੱਕ ਜਾਂਦੇ ਨੇ, ਉਸ ਨੂੰ ਫਿਰ ਭਾਵਕ ਰੰਗਣ ਦੇ ਕੇ ਕਵਿਤਾ ਵਿੱਚ ਢਾਲਦੇ ਆ ਤੇ ਸਾਡੇ ਸਾਹਮਣੇ ਉਹ ਪੇਸ਼ ਕਰਦੇ ਆ।
ਮੈਂ ਸਮਝਦਾ ਹੈਗਾ ਕਿ ਸਾਡੇ ਬਹੁਤੇ ਜਿਹੜੇ ਸਾਹਿਤਕਾਰ ਆ, ਉਹ ਨਿੱਜੀ ਰੋਣੇ ਬਹੁਤ ਰੋਂਦੇ ਆ। ਠੀਕ ਆ, ਨਿੱਜੀ ਰੋਣਿਆਂ ਦਾ ਵੀ ਕਵਿਤਾ ਦੇ ਵਿੱਚ ਆਪਣਾ ਹੈ ਕਿ ਕਿਸੇ ਦਾ ਪਿਆਰ ਟੁੱਟ ਗਿਆ ਤੇ ਉਸ ਪਿਆਰ ਦੀ ਪੀੜ ਨੂੰ ਉਹ ਪ੍ਰਗਟ ਕਰਦਾ ਹੈਗਾ। ਆਪਣੀ ਭੂਮੀ ਤੋਂ ਜਿਹੜਾ ਵਿਛੜ ਕੇ ਆ, ਜਿਹੜਾ ਤੁਹਾਨੂੰ ਇੱਕ ਦਰੇਵਾਂ ਪੈਦਾ ਹੁੰਦਾ, ਉਸ ਦਰੇਵੇਂ ਦੀ ਕਵਿਤਾ ਵੀ ਬਹੁਤ ਹੈਗੀ ਆ। ਫਿਰ ਇਹ ਕਿ ਤੁਸੀਂ ਨਿੱਜੀ ਤੌਰ 'ਤੇ ਕਿਸੇ ਰਿਸ਼ਤੇ ਤੋਂ ਦੁਖੀ ਹੁੰਦੇ ਆ ਜਾਂ ਆਪਦੀਆਂ ਕੰਮ ਹਾਲਤਾਂ ਤੋਂ ਦੁਖੀ ਹੁੰਦੇ ਆ, ਉਹ ਸਾਰੇ ਦੁੱਖ ਵੀ ਸਹੀ। ਪਰ ਪਰਮਿੰਦਰ ਕੌਰ ਸਵੈਚ ਕੀ ਕਰਦੀ ਹੈ ਕਿ ਉਹ ਆਪਣੇ ਨਿੱਜੀ ਦੁੱਖਾਂ ਦੇ ਰੋਣੇ ਨਹੀਂ ਰੋਂਦੀ, ਉਹ ਸਮਾਜ ਦਾ ਫਿਕਰ ਕਰਦੀ ਹੈ, ਸਮੂਹਕ ਲੋਕਾਂ ਦੇ ਫਿਕਰਾਂ ਨੂੰ ਉਹ ਆਪਣਾ ਫਿਕਰ ਬਣਾ ਕੇ ਪੇਸ਼ ਕਰਦੀ। ਤਾਂ ਨਿਸ਼ਚੈ ਹੀ ਉਹ ਕਿਤੇ ਅਲਾਰ ਵੀ ਨਹੀਂ ਹੁੰਦੀ। ਹਾਂ, ਬਿਲਕੁਲ ਉਹਨਾਂ ਮਸਲਿਆਂ 'ਤੇ ਵੀ ਉਹ ਸਟੈਂਡ ਲੈਂਦੇ ਆ, ਉਹ ਇੱਕ ਪੱਕਾ ਪ੍ਰਤੀਬੱਧ ਜਿਹੜਾ ਆਪਦਾ ਵਿਚਾਰ ਪੇਸ਼ ਕਰਦੇ ਆ ਕਿ ਜਿਨ੍ਹਾਂ 'ਤੇ ਆਮ ਲੋਕ ਡਰਦੇ ਨੇ। ਜਿਵੇਂ ਹੁਣ ਪੱਛਮੀ ਸਮਾਜ ਦੇ ਵਿੱਚ ਹੀ ਨਹੀਂ, ਹੁਣ ਤਾਂ ਭਾਰਤੀ ਸਮਾਜ ਦੇ ਵਿੱਚ ਵੀ ਇੱਕ ਅਹਿਮ ਮਸਲਾ ਬਣਿਆ ਹੋਇਆ ਕਿ ਕੁਝ ਲੋਕਾਂ ਦੀ ਜਿਹੜੀ ਲਿੰਗਕ ਪਛਾਣ ਹੈਗੀ ਆ ਉਹ ਧੁੰਦਲੀ ਹੁੰਦੀ ਆ ਜਾਂ ਉਹ ਲਿੰਗਕ ਪਛਾਣ ਨਾਲ ਜੂਝ ਰਹੇ ਹੁੰਦੇ ਆ। ਉਹਨਾਂ ਲੋਕਾਂ ਨਾਲ ਕਿਵੇਂ ਨਜਿੱਠਣਾ ਹੈ, ਇਹਨਾਂ ਚੀਜ਼ਾਂ ਨੂੰ ਕਿਵੇਂ ਪੇਸ਼ ਕਰਨਾ ਹੈ, ਇਹਨਾਂ ਪ੍ਰਤੀ ਸੰਵੇਦਨਸ਼ੀਲਤਾ ਕਿਵੇਂ ਰੱਖਣੀ ਹੈ, ਜਿਹਨੂੰ ਥਰਡ ਜੈਂਡਰ ਕਹਿ ਦਿੰਦੇ, ਉਹਨਾਂ ਦੇ ਪ੍ਰਤੀ ਤੁਹਾਡੀ ਸੰਵੇਦਨਸ਼ੀਲਤਾ ਕਿੱਥੇ ਹੋਣੀ ਚਾਹੀਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਉਹ ਬਹੁਤ ਸੂਖਮਤਾ ਨਾਲ ਪੇਸ਼ ਕਰਦੇ। ਬਹੁਤੀਆਂ ਉਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਉਹ ਖੁੱਲ੍ਹੀਆਂ ਕਵਿਤਾਵਾਂ ਨੇ ਕਿ ਉਹਨਾਂ ਖੁੱਲ੍ਹੀਆਂ ਕਵਿਤਾਵਾਂ ਵਿੱਚ ਆਮ ਕਰਕੇ ਇੱਕ ਕਹਾਣੀ ਹੁੰਦੀ ਹੈ ਜਾਂ ਇੱਕ ਵਿਚਾਰ ਹੁੰਦਾ ਅਤੇ ਉਸ ਵਿਚਾਰ ਨੂੰ ਭਾਵਨਾਵਾਂ ਦੇ ਨਾਲ ਜੋੜਿਆ ਹੋਇਆ ਹੁੰਦਾ ਹੈ। ਪਰ ਕੁਝ ਕਵਿਤਾਵਾਂ ਉਹਨਾਂ ਦੀਆਂ ਛੰਦਬੱਧ ਵੀ ਆ, ਜਿਹੜੀਆਂ ਮੈਂ ਕਹਿੰਦਾ ਕਿ ਹੋ ਸਕਦਾ ਉਹ ਗਜ਼ਲ ਦੇ ਮੀਟਰ 'ਤੇ ਪੂਰੀਆਂ ਨਾ ਉਤਰਦੀਆਂ ਹੋਣ, ਹੋ ਸਕਦਾ ਉਹ ਜਿਹੜਾ ਸਾਡਾ ਗੀਤ ਦਾ ਇੱਕ ਪੱਕਾ ਛੰਦਬੱਧ ਵਿਧਾਨ ਆ ਉਹਦੇ ਵਿੱਚ ਨਾ ਆਉਂਦੀਆਂ ਹੋਣ, ਪਰ ਉਹ ਗੀਤ ਵਾਂਗ ਗਾਈਆਂ ਜਾ ਸਕਦੀਆਂ, ਉਹ ਤਰੰਨਮ 'ਚ ਗਾਈਆਂ ਜਾ ਸਕਦੀਆਂ। ਉਹ ਗੀਤ ਨੁਮਾ ਜਿਹੜੀਆਂ ਉਹਨਾਂ ਦੀਆਂ ਰਚਨਾਵਾਂ ਉਹ ਵੀ ਬੜੀਆਂ ਮਹੱਤਵਪੂਰਨ ਨੇ। ਮੈਂ ਸਮਝਦਾ ਕਿ ਅਜਿਹੀ ਕਵਿਤਾ ਦੀ ਸਾਨੂੰ ਬਹੁਤ ਲੋੜ ਆ। ਇੱਕ ਤਰ੍ਹਾਂ ਦਾ ਇਹ ਪ੍ਰਗਤੀਵਾਦ ਦਾ ਅਗਲਾ ਕਦਮ ਵੀ ਆ ਅਤੇ ਸਭ ਤੋਂ ਵੱਡੀ ਗੱਲ ਇਹ ਕਿ ਜਿਹੜਾ ਬਦਲ ਰਿਹਾ ਗਲੋਬਲ ਪਰਿਪੇਖ ਆ ਨਾ, ਕਿ ਜਦੋਂ ਅੰਤਰਰਾਸ਼ਟਰੀ ਪੱਧਰ 'ਤੇ ਜੋ ਕੁਝ ਵਾਪਰ ਰਿਹਾ ਕਿ ਕੈਨੇਡਾ ਦੇ ਵਿੱਚ ਕੀ ਸਮੱਸਿਆਵਾਂ ਨੇ। ਇੱਕ ਪਹਿਲੀਆਂ ਸਾਡੀਆਂ ਸਮੱਸਿਆ ਜਿਹੜੀਆਂ ਭੂਹੇਰਵਾ ਹੋ ਗਿਆ, ਉਹ ਪਿੱਛੇ ਹੋ ਗਿਆ, ਇੱਕ ਉਹ ਸਾਡਾ ਪੜਾਅ ਸੀ। ਇਹ ਵੀ ਆ ਕਿ ਉੱਥੇ ਪੀੜ੍ਹੀ ਪਾੜਾ ਪੈ ਰਿਹਾ, ਇਹ ਵੀ ਆ ਕਿ ਉੱਥੇ ਨਸਲੀ ਵਿਤਕਰਾ ਵੀ ਹੁੰਦਾ ਰਿਹਾ ਅਤੇ ਹੁਣ ਵੀ ਕਦੇ ਕਦੇ ਹੋ ਜਾਂਦਾ। ਇਹ ਵੀ ਉੱਥੇ ਸਮੱਸਿਆ ਹੈਗੀ ਆ ਕਿ ਤੁਸੀਂ ਬਹੁਤ ਕੰਮ ਬੋਝ ਥੱਲੇ ਦਬ ਜਾਂਦੇ ਆ। ਪਰ ਇਹਦੇ ਨਾਲ ਦੀ ਨਾਲ ਹੀ ਜਿਹੜੀਆਂ ਗੱਲਾਂ ਹੋਰ ਕਰਨ ਵਾਲੀਆਂ, ਉਹਨਾਂ ਗੱਲਾਂ ਨੂੰ ਵੀ ਅਗਰ ਭੂਮੀ ਦੇ ਵਿੱਚ ਲਿਆਂਦਾ ਗਿਆ ਕਿ ਕਿਵੇਂ ਸਾਡਾ ਹੀ ਜਿਹੜਾ ਸਮਾਜ ਆ ਉਹ ਬਹੁਤ ਜ਼ਿਆਦਾ ਦਬਾਅ ਥੱਲੇ ਆ ਰਿਹਾ ਹੈਗਾ ਅਤੇ ਸਿੱਟੇ ਵਜੋਂ ਉਹ ਡਰੱਗ ਦੇ ਵਿੱਚ ਪੈ ਰਿਹਾ।
ਫਿਰ ਇਹ ਕਿ ਉੱਥੇ ਸਾਡੇ ਵੀ ਭਾਈਚਾਰੇ ਦੇ ਵਿੱਚ ਗੈਂਗਸਟਰ ਪੈਦਾ ਹੋ ਰਹੇ, ਤੇ ਉਹ ਕੁਰਲਾ ਉੱਠਦੀ ਹੈ ਕਿ ਮਾਂ ਦਾ ਕੋਈ ਪੁੱਤ ਮਰਿਆ, ਚਾਹੇ ਉਹ ਗੋਲੀ ਨਾਲ ਮਰਿਆ ਤੇ ਚਾਹੇ ਉਹ ਨਸ਼ੇ ਦੀ ਗੋਲੀ ਨਾਲ ਮਰਿਆ। ਇਸੇ ਤਰ੍ਹਾਂ ਹੀ ਕਿ ਉੱਥੇ ਜਿਹੜੀ ਸਾਡੀ ਨਵੀਂ ਪੀੜ੍ਹੀ ਹੈਗੀ ਆ, ਉਹ ਕਿਸ ਕਿਸਮ ਦੀ ਆਪਦੀ ਪਛਾਣ ਦੇ ਮਸਲੇ ਨਾਲ ਜੂਝ ਰਹੀ ਹੈ, ਤਾਂ ਉਹ ਅੰਤਰਰਾਸ਼ਟਰੀ ਪੱਧਰ ਦੀਆਂ ਸਮੱਸਿਆਵਾਂ ਨੂੰ ਵੀ ਉਹਦੇ ਵਿੱਚ ਲੈਂਦੀ ਆ। ਬਹੁਤ ਸਾਰੀਆਂ ਕਵਿਤਾਵਾਂ ਜਿਹੜੀਆਂ ਨਿੱਜੀ ਦੋਸਤੀ ਨਾਲ ਵੀ ਸੰਬੰਧਿਤ ਨੇ, ਕਿ ਜਿਵੇਂ ਅਸੀਂ ਬਹੁਤ ਸਾਰੇ ਔਰਤ ਮਰਦ ਦੀਆਂ ਦੋਸਤੀ ਦੀ ਗੱਲ ਕਰਦੇ ਆ ਜਾਂ ਦੋਸਤ ਦੋਸਤਾਂ ਦੀ ਗੱਲ ਕਰਦੇ ਆ, ਪਰ ਔਰਤਾਂ ਦੀ ਵੀ ਤਾਂ ਆਪਸ ਵਿੱਚ ਦੀ ਸਹੇਲਪੁਣਾ ਹੁੰਦਾ, ਦੋਸਤੀ ਹੁੰਦੀ ਆ। ਤਾਂ ਮੰਗੂਵਾਲ ਦੇ, ਜਸਵੀਰ ਮੰਗੂਵਾਲ ਦੇ ਜਿਹੜੇ ਨਾਂ 'ਤੇ ਨਜ਼ਮ ਹੈਗੀ ਆ, ਉਹ ਇਸ ਕਿਸਮ ਦੇ ਨੇੜੇ ਦੇ ਜਿਹੜੇ ਪਿਆਰ ਦੇ ਰਿਸ਼ਤੇ ਨੇ, ਜਿਹੜੇ ਸਹੇਲਪੁਣੇ ਦੇ ਰਿਸ਼ਤੇ ਨੇ, ਉਹਨਾਂ ਦੇ ਉੱਤੇ ਵੀ ਬਹੁਤ ਖੂਬਸੂਰਤ ਭਾਵ ਪ੍ਰਗਟ ਕੀਤੇ ਗਏ ਆ। ਮੈਂ ਇਸ ਗੱਲਬਾਤ ਦਾ ਜਿਹੜਾ ਆਰੰਭ ਆ ਉਹ ਸ਼ੁਰੂ ਕੀਤਾ ਸੀਗਾ ਕਵਿਤਾ ਦੇ ਨਾਲ, ਤਾਂ ਮੈਂ ਇਹਦਾ ਅੰਤ ਵੀ ਉਸ ਕਵਿਤਾ ਨਾਲ ਕਰਨਾ ਚਾਹੁੰਦਾ ਕਿ ਜਿਹਨੇ ਇਨਾਮ ਵੀ ਜਿੱਤਿਆ ਅਤੇ ਜਿਹੜੀ ਕਵਿਤਾ ਉੱਥੇ ਕੈਨੇਡਾ ਦੇ ਕਿਸੇ ਪਾਰਕ ਦੇ ਵਿੱਚ ਪੱਥਰ ਉੱਤੇ ਖਣਵਾ ਕੇ ਵੀ ਇਹ ਲਿਖੀ ਜਾਣੀ ਹੈਗੀ ਆ। ਉਹ ਕਵਿਤਾ ਇੱਕ ਤਰ੍ਹਾਂ ਨਾਲ ਕਿਹਾ ਜਾ ਸਕਦਾ ਜੇ ਇਹ ਰੋਹ ਦੀ ਕਵਿਤਾ ਹੈ ਤਾਂ ਉਹ ਇੱਕ ਤਰ੍ਹਾਂ ਦੀ ਇਸ ਕਿਸਮ ਦੇ ਸੋਝ ਦੀ ਕਵਿਤਾ ਹੈ ਕਿ ਜਿਹੜਾ ਨਵੀਆਂ ਧਰਤੀਆਂ 'ਤੇ ਜਾ ਕੇ ਪੈਰ ਲਾਉਣੇ, ਉਹਨਾਂ ਨੂੰ ਅਪਣਾਉਣਾ ਅਤੇ ਫਿਰ ਉੱਥੋਂ ਦੇ ਸਾਰੇ ਜਿਹੜਾ ਸੱਭਿਆਚਾਰਕ ਪਰਿਪੇਖ ਆ ਉਹਦਾ ਹਿੱਸਾ ਬਣਨਾ, ਉਹ ਕਵਿਤਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਮੋਹ ਭਿੱਜੀ ਫੁਲਕਾਰੀ, ਮੇਰਾ ਇੱਥੇ ਵਸਣਾ ਮਹਿਜ ਇਤਫਾਕ ਨਹੀਂ ਸੀ। ਖਿੱਚ ਲਿਆਈਆਂ ਸਨ ਕੁਝ ਮਜਬੂਰ ਤੰਦਾਂ, ਭਵਿੱਖਤ ਸੁਪਨੇ, ਰੁਜ਼ਗਾਰ, ਬਿਹਤਰ ਜ਼ਿੰਦਗੀ। ਜਦੋਂ ਜੜ੍ਹੋਂ ਵਿਹੋਣੀ ਟੁੱਟਣ ਲੱਗੀ ਤਾਂ, ਜਦੋਂ ਜੜ੍ਹੋਂ ਵਿਹੋਣੀ ਟੁੱਟਣ ਲੱਗੀ ਤਾਂ ਮੇਰੇ ਸ਼ਹਿਰ ਦੇ ਬਹੁ ਸੱਭਿਆਚਾਰੀ ਬੇਸ਼ਕੀਮਤੀ ਬਹੁਰੰਗੀ ਤੰਦਾਂ ਨੇ ਲਪੇਟ ਲਿਆ ਮੋਹ ਭਿੱਜੀ ਫੁਲਕਾਰੀ ਵਿੱਚ, ਅਤੇ ਮੈਂ ਸਦਾ ਲਈ ਇੱਥੋਂ ਦੀ ਹੋ ਕੇ ਰਹਿ ਗਈ। ਇਹ ਪ੍ਰਵਾਸੀ ਦੇ ਅਵਾਸੀ ਤੋਂ ਵਾਸੀ ਬਣਨ ਦੀ ਜਿਹੜੀ ਗਾਥਾ ਹੈ ਉਸ ਨੂੰ ਬਹੁਤ ਖੂਬਸੂਰਤ ਢੰਗ ਨਾਲ ਪੇਸ਼ ਕਰਦੀ ਆ। ਮੈਂ ਸਮਝਦਾ ਕਿ ਤੁਹਾਨੂੰ ਇਸ ਕਿਸਮ ਦੀ ਕਵਿਤਾ ਜ਼ਰੂਰ ਪੜ੍ਹਨੀ ਚਾਹੀਦੀ ਆ। Zard Rangaan Da Mausam, ਇਹ ਕਵਿਤਾ ਜਿਹੜੀ ਉਹ ਸਪਤਰਿਸ਼ੀ ਪਬਲੀਕੇਸ਼ਨ ਨੇ ਛਾਪੀ ਹੈਗੀ ਆ, ਚੰਡੀਗੜ੍ਹ ਵਾਲਿਆਂ ਨੇ ਜੀ।